ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸ਼ਿਬਾਜਪੁਰ ਅੱਡਾ ਲੱਗਦਾ ਹੈ, ਬਿਲਕੁਲ ਨਜ਼ਦੀਕ ਪਿੰਡ ਕਮਾਲਪੁਰ। ਓਨਰ ਵੀਰ ਆਜ਼ਾਦ ਦੇ ਕੋਲ ਆਇਆ ਦੋਸਤੋ। ਸੋ ਤਰਨਤਾਰਨ ਤੋਂ ਤਕਰੀਬਨ ਕੋਈ 15-14 ਕਿਲੋਮੀਟਰ ਦੀ ਦੂਰੀ ਤੇ ਆ ਇਹ ਪਿੰਡ, ਤੇ ਜਿਹੜੀ ਸੜਕ ਦਿਆਲਪੁਰ ਭਿੱਖੀਵਿੰਡ ਤੋਂ ਜਾਂਦੀ, ਇਸੇ ਸੜਕ ਦੇ ਉੱਪਰ ਪਿੰਡ ਆ ਸ਼ਬਾਜਪੁਰ। ਅੱਜ ਤਰੀਕ 15 ਫਰਵਰੀ, ਸੋ ਸਮਾਂ ਦੁਪਹਿਰ ਦੇ ਤਕਰੀਬਨ ਕੋਈ 2:30-3 ਵਜੇ ਦਾ ਹੈ। ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ 3 ਦਿਖਾਉਣੇ ਆ। ਇੱਕ ਵਾਰ ਦਿਖਾਵਾਂਗੇ ਜਰਸੀ ਬਰੀਡ ਦੇ ਵਿੱਚ ਸੂਈ ਸਵਾਈ ਆ, ਠੀਕ ਹੈ ਜੀ। ਦੋ ਇੱਧਰ ਗੱਭਣ ਵਹਿੜਾਂ ਨੇ ਵੱਡੇ ਕੱਦ ਕਾਠ ਦੇ ਵਿੱਚ। ਇੱਕ ਵਹਿੜ ਤੁਹਾਨੂੰ ਦਿਖਾ ਦਿਆਂਗੇ ਵੀ ਟੁੱਕੀ ਗੱਭਣ, ਤੇ ਇੱਧਰ ਇੱਕ ਜਰਸੀ ਬਰੀਡ ਦੇ ਵਿੱਚ ਪੰਜਾਬ ਵਾਲੀ ਜਰਸੀ। ਬਾਕੀ ਥੱਲੇ ਲੇਵੇ ਦੇ ਸਾਫ ਸੁਥਰੇ ਪਸ਼ੂ ਆ। ਸੋ ਕਿੰਨਾ ਕਿੰਨਾ ਇਹਨਾਂ ਥੱਲੇ ਦੁੱਧ ਤੇ ਜਿਹੜੇ ਪਸ਼ੂ ਗੱਭਣ ਆ, ਠੀਕ ਹੈ ਜੀ, ਕਿੰਨਾ ਸਮਾਂ ਬਾਕੀ ਆ ਇਹਨਾਂ ਦਾ ਸੂਣ ਦੇ ਵਿੱਚ, ਉਹ ਪੂਰੀ ਡਿਟੇਲ ਜਿਹੜੀ ਆਪਾਂ ਵਿੱਚ ਚੱਲਾਂਗੇ। ਪੂਰੀ ਇਨਫੋਰਮੇਸ਼ਨ ਆਜ਼ਾਦ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਕੋਈ ਵੀ ਭਰਾ ਖਰੀਦਦਾਰ ਆ ਰਿਹਾ, ਠੀਕ ਹੈ ਜੀ, ਇੱਥੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜੇ ਪਸ਼ੂ ਸੂਏ ਆ ਤੇ ਗੱਭਣ ਪਸ਼ੂ ਆਪਣਾ ਚੌਂ ਥਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਯਕੀਨੀ ਬਣਾ ਲਿਓ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਆਜ਼ਾਦ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਬੜੇ ਵਧੀਆ ਯਾਰ, ਠੀਕ ਠਾਕ ਵੀਰੇ?
ਬਸ ਵਧੀਆ ਵੀਰ ਜੀ।
ਆਜ਼ਾਦ, ਮਾਲ ਇਸੇ ਤਰ੍ਹਾਂ ਤਕਰੀਬਨ ਕੋਈ 2 4 5 ਲੱਖ ਆਏ ਗਏ ਰਹਿੰਦੇ ਆ
ਹਾਂਜੀ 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 ਵੀਰ ਜੀ, ਇੱਕ ਦੋ ਮੰਨ ਲਓ ਡੇਲੀ ਦਾ ਸੇਲ ਹੁੰਦਾ ਹੀ ਜਾਂਦਾ ਏ।
ਵੀ ਵਿਕ ਬੁਕ ਜਾਂਦਾ ਇੱਕ ਅੱਧਾ ਪਸ਼ੂ।
ਹਾਂਜੀ
ਠੀਕ ਹੈ ਵੀਰੇ। ਅੱਜ ਆਜ਼ਾਦ ਤਿੰਨ ਆਪਣੇ ਕੋਲ ਵਹਿੜਾਂ ਨੇ, ਇੱਕ ਜਰਸੀ।
ਹਾਂਜੀ, ਤਿੰਨ ਹੈ ਵੀਰ ਜੀ, ਇੱਕ ਆ ਪਿਓਰ ਜਰਸੀ ਆ, ਇੱਕ ਵੱਡੀ HF ਤੇ ਜਰਸੀ ਦਾ ਕ੍ਰਾਸ ਹੈ ਤੇ ਪਰਲੀ ਵੀ ਜਰਸੀ ਆ।
ਠੀਕ ਹੈ ਜੀ, ਵੀ ਕ੍ਰੋਸ ਅੰਗ ਦੇ ਵਿੱਚ ਹੀ ਆ।
ਹਾਂਜੀ, ਕ੍ਰਾਸ ਚ। ਹਾਂਜੀ,
ਬਾਕੀ ਕ੍ਰੋਸ ਹੁਣ ਜਿਹੋ ਜਿਹਾ ਅੱਗੇ ਸੀਜ਼ਨ ਆ, ਜਿਹੋ ਜਿਹਾ ਸਮਾਂ।
ਜਿਹੋ ਜਿਹਾ ਸੀਜ਼ਨ ਉਹੋ ਜਿਹੇ ਵੀਰ ਜੀ ਗਾਈਆਂ।
ਠੀਕ ਹੈ ਵੀਰੇ।
ਤੇ ਵੀਰ ਜੀ ਆ ਨਾ ਦੂਜਾ ਸੂਆ ਸੂਈ ਜੇ, ਪਿਓਰ ਜਰਸੀ ਪੰਜਾਬ ਵਾਲੀ, ਮੂੰਹ ਤੋਂ 6 ਦੰਦ ਆ।
ਓਕੇ, ਛਿੱਗੀ ਆ।
ਹਾਂਜੀ, ਬਾਕੀ ਵੇਖੋ ਵੱਛੀ ਨੂੰ ਫੈਸ਼ਨ ਡਿਜ਼ਾਈਨ ਕਿੱਡਾ ਸੋਹਣਾ ਲੱਗਾ, ਇਹ ਦੇਖੋ,
ਲਓ ਵੀ ਦੋਸਤੋ, ਢਾਂਚਾ ਤੁਸੀਂ ਚੈੱਕ ਕਰ ਲਓ, ਵੱਡੇ ਹਾਈਟ ਕੱਦ ਵਿੱਚ ਆ।
ਇਹ ਦੇਖੋ। ਹਾਂਜੀ,
ਸੋ ਦੂਜਾ ਸੂਆ ਇਹ ਵੈੜ ਸੂਈ ਆ, ਜਰਸੀ ਬਰੀਡ। ਅੱਜ ਸਮਾਂ ਕਿੰਨਾ ਹੋ ਗਿਆ?
ਅੱਜ ਵੀਰ ਜੀ ਨੂੰ 4 ਤੋਂ 5 ਦਿਨ ਹੋ ਗਏ ਸੂਈ ਨੂੰ, ਮਗਰ ਵੱਛਾ ਜੇ ਆ ਨਾਲ ਦਾ ਨਾਲ ਹੀ ਆ ਬੱਚੇ ਦੇ।
ਠੀਕ ਆ ਵੀ। ਲਓ ਵੀ,
ਹਾਂਜੀ, ਆ ਵੇਖੋ, ਆ ਵੇਖੋ।
ਲਓ ਜੀ, ਆਹ ਮਗਰ ਬੱਚਾ, ਠੀਕ ਆ ਜੀ, ਤੇ ਬੱਚਾ ਮਗਰ ਆ, ਮੇਲ ਕਾਫ ਆ।
ਹਾਂਜੀ
5-4 ਕੁ ਦਿਨ ਦਾ ਸਮਾਂ ਹੋ ਗਿਆ ਤੇ ਆਜ਼ਾਦ ਬੋਲੇ ਦੇ ਵਿੱਚ ਹੀ ਆ, ਕੱਚਾ ਦੁੱਧ ਕਿੰਨਾ ਕੁ ਚਲੋ?
ਹਾਂਜੀ, 4-5 ਦਿਨ ਹੋ ਗਏ ਵੀਰ ਜੀ। ਵੀਰ ਜੀ ਇਸ ਟਾਈਮ ਇਹ ਤੋਂ ਜਿਹੜਾ ਹੋਊਗਾ ਕੋਈ 14 ਤੋਂ 15 ਲੀਟਰ ਹੋਊਗਾ ਪੱਕਾ।
ਹੂੰ
ਹਾਂਜੀ, ਬਾਕੀ ਦੁੱਧ ਵੱਛੀ ਚੰਗਾ ਚਵਾ ਜੂਗੀ, ਚਲੋ ਆਪਾਂ ਗਰੰਟੀ ਚਲੋ ਕੀ ਦਿੰਦੇ, ਜਿਹੜਾ ਹੁਣ ਆਪਣੇ ਘਰ ਆਪਾਂ ਉਹ ਦੱਸਾਂਗੇ।
ਹੂੰ ਹੂੰ
ਬਾਕੀ ਦੁੱਧ ਵੱਛੀ ਚੰਗਾ ਚਵਾ ਜੂਗੀ।
ਠੀਕ ਹੈ, ਇਸ ਵਕਤ 15-14।
ਹਾਂਜੀ, ਬਾਕੀ ਵੇਖੋ ਵੀਰ ਜੀ, HF ਵਾਂਗੂ ਗਾਈਆਂ ਵਾਂਗੂ ਚੱਡਾ ਲੱਗਾ, ਵੇਖੋ ਨਾੜਾਂ ਨੂੜਾਂ ਕਿੰਨੀਆਂ ਵਾ, ਪੂਰੀ ਬਰੀਡ ਵਾਲੀ ਵੱਛੀ ਦੇਖੋ, ਠੰਡੀ ਧੀਰੀ ਦੇਖੋ।
ਬਿਲਕੁਲ ਜੀ ਬਿਲਕੁਲ। ਲਓ ਵੀ, ਠੀਕ ਆ। ਲਓ ਵੀ, ਠੀਕ ਆ ਜੀ। ਸੋ ਕਾਫੀ ਵੀਰ ਦੋਸਤੋ ਇੱਕ ਡਿਮਾਂਡ ਕਰਦੇ ਰਹਿੰਦੇ ਆ, ਵੈਸੇ ਜਰਸੀ ਬਰੀਡ ਦੇ ਵਿੱਚ ਵੱਛੀਆਂ ਵਹਿੜਾਂ ਆਪਾਂ ਆਮ ਦੇਖਦੇ ਆ ਵੀ ਛੋਟੀਆਂ ਜਿਹੀਆਂ ਹੁੰਦੀਆਂ, ਵੀ ਹਿਮਾਚਲ ਵਾਲੀਆਂ ਜਰਸੀਆਂ।
ਦੇਖੋ ਹਾਂਜੀ, ਇੱਧਰ ਦੇਖੋ ਵੀਰ ਜੀ ਕਿੱਡੀ ਫੇਸ ਕੁਆਲਿਟੀ ਆ।
ਇਹ ਕੱਦ ਕਾਠ ਦੀ ਵੱਡੀ ਆ ਤੇ ਨਾਰਮਲੀ ਇੱਕ ਪੰਜਾਬ ਵਾਲੀ ਜਰਸੀ ਆਪਾਂ ਕੱਦ ਕਾਠ ਵੇਖਦੇ ਆ।
ਦੇਖੋ ਇਧਰ ਛਿੱਗੀ ਆ, ਪਿਓਰ ਛਿੱਗੀ ਦੇਖੋ, ਆਹ ਦੇਖੋ ਨਿਕਲਦੀਆਂ ਏ।
ਛਿੱਗੀ ਕੰਨੀਆਂ ਖੜੀਆਂ ਨੇ, ਠੀਕ ਹੈ। ਕੰਨੀਆਂ ਸੁੱਟ ਕੇ ਚੁੱਕਦੀ ਪਈ ਆ, ਚੁੱਕਦੀ ਪਈ ਹੈ।
ਹਾਂ ਹਾਂ, ਨਿਕਲਦੀਆਂ ਵੀਰ ਜੀ ਅਜੇ। ਹਾਂਜੀ, ਚੁੱਕਦੀ ਪਈ ਆ।
ਠੀਕ ਹੈ ਜੀ। ਲੈ ਵੀ ਆਜ਼ਾਦ ਵੀਰੇ ਖੋਲੋ, ਤੋੜ ਕੇ ਦਿਖਾ ਦਈਏ।
ਆ ਤੋਰੀ
ਸੋ ਹਾਈਟ ਕੱਦ ਪੂਰੀ ਆ, ਠੀਕ ਹੈ ਜੀ। ਵੇਲ ਵੂਲ ਵੀ ਤੁਹਾਨੂੰ ਆਪਾਂ ਪੂਰੀ ਨੋਟ ਕਰਾ ਦਿੱਤੀ ਆ ਵੀ ਵੇਲ ਵੀ ਬਹੁਤ ਜ਼ਿਆਦੀ ਆ ਬੈਠ ਦੀ, ਬਾਕੀ ਕੱਦ ਵੀ ਵੱਡਾ।
ਵੀਰ ਜੀ ਸ਼ਕੀਨੀ ਵੀ ਬਹੁਤ ਜ਼ਿਆਦੀ ਆ।
ਆਹ ਦੇਖੋ ਜੀ, ਠੀਕ ਆ।
ਤੇ ਮਗਰ ਵੱਛਾ ਆ ਗਿਆ, ਠੀਕ ਆ।
ਹਾਂਜੀ।
ਕਿਸੇ ਭਰਾ ਨੇ ਅੱਗੇ ਕੋਈ ਨਸਲ ਬਰੀਡ ਤੇ ਵੀ ਕੰਮ ਕਰਨਾ, ਠੀਕ ਆ ਜੀ, ਤੇ ਜਰਸੀ ਦਾ ਤੁਸੀਂ ਚੰਗੇ ਸੀਮਨ ਭਰਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਨਸਲ ਬਰੀਡ ਦਾ ਅੱਗੇ ਤੋਰਾ ਵੀ ਤੋਰ ਸਕਦੇ ਜੇ। ਹੁਣ ਫਿਲਹਾਲ 15 14 15 14 ਲੀਟਰ ਤਾਂ ਦੁੱਧ ਆਜ਼ਾਦ ਵੀਰੇ ਚਵਾਉਣਾ ਚਾਹੀਦਾ ਵੱਛੀ ਨੂੰ ਚੰਗਾ,
ਵੀਰ ਜੀ 20 ਕਿਲੋ ਵਿੱਚ ਚਵਾਉਣਾ ਚਾਹੀਦਾ ਘੱਟ ਤੋਂ ਘੱਟ ਵੀ, ਜਿੱਡੀ ਹਾਈਟ ਹੈ ਜਿੰਨੀ ਮੰਨ ਲਓ ਬਰੀਡ ਵਾਲੀ ਵੱਛੀ ਆ।
ਵੀ ਜਿੱਡੀ ਹਾਈਟ ਢਾਂਚਾ। ਹਾਂ,
ਹਜੇ ਮੰਨ ਲਓ ਚੌਥਾ ਪੰਜਾਂ ਦਿਨ ਆ ਸੂਈ ਨੂੰ ਹੁੰਦੇ।
ਇੰਚ ਜਿਹੜਾ ਉੱਚਾ ਲੇਵਾ ਰੱਖਦੀ ਆ, ਠੀਕ ਆ, ਓਨੇ ਹੀ ਗਾਂ ਤੇ ਓਨਾ ਪਿਛਾਂਹ ਫਾੜ ਵਾਲਾ ਜਿਹੜਾ ਹਵਾਨਾ ਚੱਡਾ, ਠੀਕ ਆ। ਤੇ ਬਹੁਤ ਸੋਹਣੇ ਢਾਂਚੇ ਦੇ ਵਿੱਚ ਇਹ ਵੈੜ ਆ, ਪਸੰਦ ਆਊਗੀ ਉਹਨਾਂ ਭਰਾਵਾਂ ਨੂੰ ਜਿਹੜੇ ਅੱਗੇ ਪੰਜਾਬ ਵਾਲੀ ਜਰਸੀ ਦੀ ਡਿਮਾਂਡ ਕਰਦੇ ਰਹਿੰਦੇ ਆ।
ਬਾਕੀ ਵੀਰ ਜੀ ਰੰਗ ਦੀ ਕਿੱਡੀ ਚਮਕ ਵੇਖੋ ਕਿੱਡੀ।
ਆਹ ਦੇਖੋ, ਹਾਂ ਬਹੁਤ ਵਧੀਆ, ਠੀਕ ਆ।
ਹਾਂਜੀ।
ਤੇ ਆਜ਼ਾਦ ਚਵਾਈ ਦਾ ਜ਼ਰੂਰ ਜ਼ਿਕਰ ਵੀਰੇ ਆਪਣਾ ਕਰਦੇ ਭੈਣ ਭਰਾਵਾਂ ਨੂੰ ਵੀ ਚੋਣ ਭੂਰ ਛਿੱਟਾ ਕਿਸੇ ਰਕਮ ਦੀ।
ਮੈਂ ਨਾ ਵੀਰ ਜੀ ਚਵਾਈ ਇੱਕ ਨੰਬਰ ਹੋਊਗੀ ਇਹਦੀ, ਚੋਣ ਪਸਮਾ ਕੋਈ ਚੱਕਰ ਨਹੀਂ।
ਪਿੰਡਾ ਕਰਾ ਵੇਲੋ ਵਿੱਚ ਰਾਜੀ ਹੋਵੇ ਪੂਰੀ ਰਾਜੀ
ਵੇਖੋ
ਹਾਂ
ਨੂੰ।
ਰਾਜੀ ਰੂਜੀ ਸਭ ਪੂਰੀ।
ਆਹ ਦੇਖੋ,
ਇਧਰ ਆ ਕੇ ਵੀਰ ਜੀ ਵੇਖੋ ਕਿਦਾਂ ਵੀ ਨਾੜਾਂ ਨੂੜਾਂ ਵਾਨੇ ਦੇ ਦੇਖੋ।
ਆਹ ਲਓ ਜੀ, ਚੰਗੀ ਹੈ।
ਆਹ ਵੇਖੋ ਕੋਈ ਪਸਮਾ ਨਹੀਂ, ਕੋਈ ਟਾਈਮ ਚ ਨਹੀਂ ਗਾਂ ਵੇਖੋ ਉਦਾਂ ਥਣ ਉਦਾਂ ਪਾਇਆ, ਕੋਈ ਪਸਮਾ ਕੋਈ ਡੋਕੇ ਨਹੀਂ ਪਾਏ।
ਹਾਂ ਲਓ ਜੀ, ਠੀਕ ਆ। ਤੇ ਆਜ਼ਾਦ ਕੀ ਡਿਮਾਂਡ ਕੀ ਲੈਣ ਦੇਣ ਕਰਦਾ ਇਹਦਾ?
ਵੀਰ ਜੀ ਵੱਛੀ ਤੇ ਜੇ ਹੋਗੇ ਚੰਗੇ ਬੰਦੇ ਤੋਂ ਮੰਨ ਲਓ 75 ਦੀ ਵੇਚ ਸਕਦਾ ਏ, ਨਾ 75 ਨਾ 70 ਆ, 65,000 ਦੀ ਵੈੜ ਦੇ ਦਾਂਗੇ,
ਆਹ ਵੀ ਟੁੱਟ ਕੇ ਪਾਈ ਜਾਓ ਤੇ ਲੁੱਟ ਕੇ ਲੈ ਜਾਓ।
63,000 ਦੀ ਦੇ ਦਾਂਗੇ।
ਹੈ
63,000।
63,000 ਦੀ।
ਬੰਦੇ ਪਿੱਛੇ ਵਾਹਵਾ ਜੁੜੇ ਕਿਤੇ ਇਹੋ ਕੰਮ ਨੂੰ ਨਹੀਂ ਜੁੜੇ ਹੈ,
ਵਾਵਾ ਦੇ ਜੁੜੇ ਕਿਹੜੀ ਕਸਰ ਨਹੀਂ ਗੀ,
ਮਾਰ ਦਈਏ ਥਾਪੀ ਪੂਰੀ ਬਾਹਰ ਦੀ।
ਮਾਰ ਦੇ ਕੇ ਬਾਹਰ ਦੀ, ਨਾਲੇ ਥੱਲਿਓਂ ਬੜੀ ਛੇਤੀ ਭੱਜ ਭੱਜ ਲੰਘਦਾ ਹੁੰਦਾ।
ਬਾਹਰ ਦੀ ਦੇ ਦਾਂਗੇ। ਲੰਘ ਦੂ ਅੱਜ ਵੀ ਲੰਘ ਦੂਗਾ।
ਮੈਂ ਨਾ ਕਿਤੇ ਲੰਘ ਜੇ ਗੱਲਾਂ ਕਾਹਦੀਆਂ ਹੋ ਜਾਣ। ਆਹੋ ਆਹੋ ਆਹੋ, ਨਹੀਂ ਚੰਗੀ ਵੈੜ ਆ 62,000 ਦੀ, ਠੀਕ ਆ ਜੀ।
ਹਾਂਜੀ ਹਾਂਜੀ।
ਇੱਧਰ
ਇਹ ਵੀ ਵੀਰ ਜੀ ਜਰਸੀ ਤੇ HF ਦਾ ਕ੍ਰੋਸ ਜੇ, ਤੀਜਾ ਸੂਆ ਜੀ।
ਹਾਂ
ਆਪਾਂ ਫਾਰਮ 'ਚ ਵਹਿੜ ਲਈ ਆ ਬਕਾਇਦਾ, ਭਾਵੇਂ ਕੋਈ ਆਪਣੇ ਕੋਲ ਫਾਰਮ ਦੀ ਵੀਡੀਓ ਲੈ ਲੇ। ਤੂੰ ਆ ਵੇਖੋ 8-9 ਕਿਲੋ ਹੋਣੇ ਨੂੰ ਕੋਈ ਕਿਹੜਾ ਬਾਜ਼ਾਰ ਲੱਗਾ।
ਮੈਂ ਆਹੋ
ਇੱਧਰ ਦੇਖੋ ਕਿੰਨੀ ਗਾਂ ਥੱਲੇ ਬਣੀ, ਇੱਧਰ ਦੇਖੋ
ਹਾਂ ਲਓ ਵੀ ਬੁੱਤ ਚੈੱਕ ਕਰੋ, ਕੱਦ ਹਾਈਟ ਦੀ ਫੁੱਲ ਵੱਡੀ ਆ।
ਆ ਖੜੀ, ਇੱਧਰ ਦੇਖੋ।
ਆਹ ਵੇਖੋ ਜੀ, ਥੱਲੇ ਬਲੈਡਰ ਹੀ ਬੰਨੀ ਖੜੀ ਆ ਕਰਮਾਂ ਵਾਲੀ, ਜਿਵੇਂ ਆਪਾਂ ਕਹਿੰਦੇ ਵੀ ਪੰਡਾ ਪਾਈ ਖੜੀ ਆ, ਫੁੱਲ ਵੱਡੀ ਹਾਈਟ ਲੈਂਥ।
ਹਾਂਜੀ
ਇਹ ਆਜ਼ਾਦ ਸੂਆ ਕਿੰਨਵਾਂ ਫਿਰ?
ਵੀਰ ਜੀ ਤੀਜਾ ਸੂਆ ਸੂਣੀ ਜੇ, ਥੋੜੀ ਕਿ ਨਾ ਮੰਨ ਲਓ ਸੇਵਾ ਤੋਂ ਰੁੱਖੀ ਰਹਿ ਗਈ ਆ, ਤੇ ਗਾਂ ਨੇ ਮੰਨ ਲਓ ਦੁੱਧ ਹੀ 27-28 ਕਿਲੋ ਭਰਿਆ ਗਰੰਟੀ ਵਾਲਾ, ਤੇ ਬਾਕੀ ਜਿੱਦਾਂ ਢਾਂਚਾ ਨੂੰ 24-25 ਕਿਲੋ ਦੁੱਧ ਕੀ ਜਾਂਦਾ ਏ।
ਤੀਜਾ ਸੂਆ। ਹੂੰ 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 ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਵੀ ਫੁੱਲ ਹਾਈਟ ਲੈਂਥ ਦੇ ਵਿੱਚ ਇਹ ਆਪਾਂ ਤੁਹਾਨੂੰ ਵੈੜ ਦਿਖਾ ਦਿੰਨੇ ਆ, ਠੀਕ ਆ ਜੀ।
ਇਧਰ ਦੇਖੋ ਸੀਲ ਸਲੱਗ ਵੇਖੋ, ਇਧਰ ਦੇਖੋ, ਇਹ ਨਾੜਾ ਨੂੜਾ ਵੇਖੋ ਬਹਾਨੇ ਦੇ, ਗਾਂ ਨੂੰ ਪਤਾ ਹੀ ਕੋਈ ਨਹੀਂ ਸੁਣਦਾ।
ਇੱਧਰ ਦੇਖੋ,
ਇਧਰ ਦੇਖੋ
ਹਜੇ ਕੱਢ ਦਿਓ ਰਮਾਨ ਨਾਲ ਕੋਈ 2 4 5 ਦਿਨ।
ਅਜੇ ਵੀਰ ਜੀ 2-4 ਦਿਨ ਹੀ ਕੱਢ ਗਈ ਗਾਂ, ਮੰਨ ਲਓ ਹੋਣੀ ਪੂਰੀ ਬਣੀ ਪਈ ਆ। ਮੋੜੀ ਕਾ ਕੰਨ ਕੁੰਨ ਵੇਖੋ ਕਿੱਡਾ ਛੋਟਾ ਹੈ,
ਹਾਂ ਲੈ ਵੀ ਕਾਸ਼ ਮੋੜ ਇਹਨੂੰ ਵੀਰ। ਲਓ ਵੀ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਇਹ ਤਾਂ ਹਿੰਦੁਸਤਾਨ ਟਰੈਕਟਰ ਵਾਂਗੂ ਆ
ਇਹ ਤਾਂ ਮੋੜਨੀ ਔਖੀ ਆ।
ਇਧਰ ਬੋਦੀ ਬਾਦੀ ਵੇਖੋ ਕਿੱਡੀ ਆ,
ਗੱਲਬਾਤ। ਹਾਂ
ਜਿਹੜਾ ਟਰਾਲਾ ਟਰੈਕਟਰ ਨਹੀਂ ਮਟਰਾ ਚੁੱਕ ਕੇ ਵਾਰਦੇ ਅੰਦਰ ਉਹ
ਇਧਰ ਦੇਖੋ ਭਾਂਡਾ ਵੇਖੋ ਇਹਦਾ ਹੋਣੀ ਕਿੰਨਾ ਹੈ।
ਬਸ ਬਸ ਬਸ। ਲਓ ਵੀ ਦੋਸਤੋ, ਕਿੱਥੋਂ ਸ਼ੁਰੂ ਹੁੰਦੀ ਤੇ ਕਿੱਥੇ ਖਤਮ ਹੁੰਦੀ ਕਰਮਾਂ ਵਾਲੀ, ਠੀਕ ਆ ਜੀ। ਆਹ ਵੇਖੋ ਵੀ ਐਵੇਂ ਨਹੀਂ ਗੱਲ ਕਰ ਦਿੱਤੀ ਆਪਾਂ ਵੀ ਵੇਲ ਕੱਦ ਬਾਕੀ ਵਜਨ ਲੋਡ ਕਰਮਾਂ ਵਾਲੀ ਦਾ ਉਹ ਵੀ ਬਹੁਤ ਜ਼ਿਆਦਾ, ਠੀਕ ਆ।
ਟ੍ਰੇਨ ਦਾ ਡੱਬਾ ਹੀ ਜੇ।
ਹਾਂ
ਇਧਰ ਦੇਖੋ ਵੀਰ ਜੀ ਨਾੜਾ ਨੂੜਾ ਗਿਆ, ਠੰਡੀ ਧੀਰੀ ਦੇਖੋ, ਕੋਈ ਲੱਤ ਛੱਡ ਨਹੀਂ ਕਰਦੀ ਦੇਖੋ।
ਲੈ ਵੀ ਇੱਕ ਵਾਰੀ ਤਾਂ ਯਾਦ ਆਇਆ ਬੈਠਾ ਲੱਗਦਾ ਵੀ ਜਿਵੇਂ ਹਾਥੀ ਥੱਲੇ ਬੈਠੇ ਆ।
ਇਦਾਂ ਹੀ ਵੀਰ ਜੀ, ਮੰਨ ਲਓ ਛੋਟੇ ਹਾਥੀ 'ਚ ਨਹੀਂ ਜੀ ਗਾਂ ਆਏ ਹੋਣੀ,
ਹੈ ਨਾ ਨਾ, ਛੋਟੇ ਵੱਡੇ ਚ ਵੀ ਨਹੀਂ ਆਉਣੀ ਹੈ।
ਇਹ ਬਲੈਰੋ ਗੱਡੀ 'ਚ ਜਾਊਗੀ ਗਾਂ।
ਹਾਂ, ਇਹਦਾ ਬਲੈਰੋ ਚ ਜਾਣ ਵਾਲੀ ਹੈ ਕੱਲੀ। ਬਾਕੀ ਕੱਦ ਕਾਠ ਪੂਰਾ ਵੱਡਾ, ਮੇਰਾ ਭਰਾ ਕੋਈ ਵੀ ਆਵੇ, ਇੱਕ ਆਮ ਨਾਰਮਲ ਆਪਾਂ ਜਿਹੜੀਆਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਹਾਈਟ ਕੱਦ ਕਰਮ ਵਾਲੀ ਨੂੰ ਉਸੇ ਤਰ੍ਹਾਂ ਦਾ ਲੱਗਾ ਤੇ ਬਿਲਕੁਲ ਫਾੜੀ ਵਾਲਾ ਚੱਡਾ।
ਹਾਂਜੀ,
ਤੇ ਬਾਕੀ ਥਣ ਤੁਸੀਂ ਵੇਖੋ, ਮਰਲੇ ਦੀਆਂ ਮਰਲੇ ਵੰਡਾ। ਆਹ ਵੇਖੋ, ਟਿੱਪਣ ਟੁੱਪਣ ਹੈ ਨਾ ਆਈ ਪੂਰੀ।
ਮੈਂ ਨਾ ਵੀਰ ਜੀ ਆ ਰੂਮ ਨੂੰ ਭੋਲੀ।
ਅੱਛਾ ਲਓ ਜੀ, ਠੀਕ ਆ ਜੀ।
ਬਾਕੀ ਜਰਸੀ ਦਾ ਪੱਖ ਆ, ਗਰਮੀ ਗੁਰਮੀ ਬਹੁਤ ਘੱਟ ਮਨਾਊਗੀ, ਬੋਦੀ ਬਾਦੀ ਬੜੀ, ਮੂੰਹ ਜਰਸੀ ਵਾਲਾ ਪੱਖ ਬਹੁਤ ਜ਼ਿਆਦਾ।
ਹੂੰ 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 ਹੂੰ
ਬਾਕੀ ਵੀਰ ਜੀ ਮੇਨ ਗੱਲ ਇਹਨੂੰ ਕਢਾਉਣ ਕੋਈ ਬਾਜ਼ਾਰ ਲੱਗਾ, ਇੱਧਰ ਦੇਖੋ ਜੀ ਕਿੰਨੀ ਪੋਲੀ ਪਈ ਆ।
ਹੂੰ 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 ਢਿੱਲ ਲੜਾ ਲੋੜਾ ਹੈਗੀਆਂ, ਬਾਕੀ ਢਿੱਲ ਢੁੱਲ ਕਾਫੀ ਆ।
ਹਾਂਜੀ ਬਸ ਜੀ, ਉਤੋਂ ਕੋਈ ਪੁੜਾ ਪੜਾ ਨਹੀਂ ਵੇਖੋ ਜੇ ਭੰਨਿਆ।
ਚਲੋ ਸੌਂਦਿਆਂ ਸਵਾਉਂਦਿਆਂ ਕਰਮ ਵਾਲੀ ਬਣ ਬੁਣ ਜਾਣਾ। ਲਓ ਵੀ ਠੀਕ ਆ ਜੀ, HF ਦਾ ਤੇ ਕੋਈ ਜਰਸੀ ਦਾ ਕ੍ਰਾਸ ਮੰਨ ਲਵੇ, ਠੀਕ ਆ ਜੀ। ਬਾਕੀ ਫੇਸ ਫੂਸ ਦੀ ਗੱਲ ਕਰ ਲਈਏ, ਬੋਦੀ ਵਾਲੀ ਵੈੜ। ਬਾਕੀ ਸੂਬਿਆਂ ਦੇ ਵਿੱਚ ਮੇਰਾ ਭਰਾ ਕੋਈ ਦੂਜਾ ਮੰਨ ਕੇ, ਕੋਈ ਤੀਜਾ ਮੰਨ ਕੇ, ਤੀਜਾ ਮੰਨ ਕੇ, ਠੀਕ ਆ।
ਨਹੀਂ ਵੀਰ ਜੀ, ਤੀਜਾ ਏ, ਤੀਜਾ ਤੀਜਾ ਤੀਜਾ, ਆਪਾਂ ਦੂਜਾ ਨਹੀਂ ਖਾਣਾ, ਤੀਜਾ।
ਹਾਂ ਆਜ਼ਾਦ, ਕੀ ਮੁੱਲ ਰਹੂਗਾ ਇਹਦਾ, ਦੇ ਦਾਂਗੇ ਕਿੰਨੇ ਦੀ ਅੱਜ?
ਹਾਂਜੀ, ਮੁੱਲ ਵੀਰ ਜੀ ਥੋੜਾ ਜਿਹਾ ਬਾਜ਼ਾਰ ਸਹੀ ਹੁੰਦਾ, ਮੰਨ ਲਓ ਮੌਸਮ ਆ ਸਿਆਲ ਹੁੰਦਾ ਤੇ ਇਹੋ ਗਾਂ ਮੰਨ ਲਓ 95 90 ਦੀ ਸੀ, ਨਾ ਹੁਣ 80 ਕਰਨਾ ਏ, ਨਾ 75 ਤੇ ਨਾ 70, ਦੋ ਛੱਡ ਦਾਂਗੇ, 70 68,000 ਦੀ ਗਾਂ ਦੇ ਦਾਂਗੇ।
ਹਾਂ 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 ਹਾਂ, ਇਹ ਗੱਲ ਰੁਕੂ ਕਿੱਥੇ?
65,000 ਦੇ, 65,000 ਦੇ,
65,000 ਤੇ। ਤੇ ਜਿਹੜਾ ਆ ਸੱਦੀ ਬੈਠੇ ਆ ਇਹਨੂੰ
64,000 ਦੇ।
ਕੀ
63 ਦੀ। ਲਓ ਜੀ,
ਥਾਪੀ ਦਾ ਜ਼ੋਰ ਦੀ ਮਾਰਦੇ।
ਲਓ ਜੀ, ਹੁਣ ਛੋੜ ਹੀ ਹੋਣੀ ਜੇ।
ਥਾਪੀ ਮਾਰਨ ਲੱਗੇ ਜਿਗਰਾ ਵੀ ਚਾਹੀਦਾ ਵਾ।
ਆਹੋ, 63,000 ਦੀ ਦੂਜੇ
ਇੱਧਰ ਦੇਖੋ,
ਥਾਪੀ ਕਿਉਂ ਮਾਰ ਲੈਣੀ ਉਹਨੇ?
ਆ ਆ ਵੀ ਮੋਢੇ ਤੇ ਆਉਂਦੀ ਆ।
ਇੱਧਰ ਦੇਖੋ ਵੀਰ ਜੀ, ਮੰਨ ਲਓ ਪੂਰੀ ਮੋਢੇ ਤੇ ਹੁੰਦੀ ਆ। ਇੱਧਰ ਦੇਖੋ ਕਰ ਦੇ, ਇੱਧਰ ਦੇਖੋ,
ਹਾਂ, ਸਵਾਦੀ ਹੋਵੇ ਥਾਪੀ ਮਾਰਦਾ ਫੱਬਦਾ ਵੀ ਆ।
ਆਹੋ
ਇਹਦਾ ਬੋਦੀ ਬਾਦੀ ਗੱਡੀ ਆ।
ਥਾਪੀ ਦੀ ਉਹਦੇ ਨਾਲ ਬੱਬਣੀ ਜੇ ਉਹਦੇ ਨਾਲ।
ਆਹੋ ਆਹੋ, ਲਓ ਵੀ ਇਹ 63,000 ਦੀ ਹੁਣ ਯਾਦ ਐਂਡ ਤੇ ਲਓ ਵੀ 63,000 ਦੀ ਆ, ਉਹ ਵੀ ਥੋੜਾ ਜਿਹਾ ਆਊਟ ਸੀਜ਼ਨ, ਆਊਟ ਆਫ ਜਿਹੜਾ ਸੀਜ਼ਨ ਹੋ ਗਿਆ, ਠੀਕ ਆ ਜੀ।
63,000 ਦੀ ਜੀ ਹਾਂ ਨਾ ਹੀ ਹੋਣੀ ਜੇ ਚੋਂ। ਹਾਂਜੀ, ਹਾਂ ਸੀ ਮੌਸਮ ਕਰਕੇ ਇੱਕ ਵੀਰ ਜੀ ਆਪਾਂ ਕੱਚੀ ਲਈ ਆ, ਆਪਾਂ ਸਾਂਭੀ ਆ, ਤਾਂ ਕਰਕੇ ਚਲੋ ਆਪਾਂ ਨੂੰ ਭਾਣਾ ਬਣੀ ਸੀ ਤੇ ਅੱਜ 10-12 ਦਿਨ ਹੋ ਗਏ ਆਪਾਂ ਨੂੰ ਸਾਂਭਦਿਆਂ ਨੂੰ।
ਹਾਂ ਬਿਲਕੁਲ ਬਿਲਕੁਲ, ਇਹ ਕੋਟੀਆਂ ਜੈਕਟਾਂ ਲਾਉਣ ਵਾਲਾ ਸੀਜ਼ਨ ਆ ਗਿਆ, ਜੇ ਪਾਉਣ ਵਾਲਾ ਹੁੰਦਾ ਫਿਰ ਗੱਲਾਂ ਹੋਰ ਸੀ।
ਹਾਂਜੀ, ਫੇਰ ਗੱਲਾਂ ਹੋ ਰਹੀ ਵੀਰ ਜੀ।
ਬਿਲਕੁਲ ਜੀ ਬਿਲਕੁਲ
ਬਾਕੀ ਵੀਰ ਜੀ ਜਿੰਨਾ ਮੁੱਲ ਕਰ ਲਓ, 2 ਮਹੀਨੇ ਦੁੱਧ ਤੋਂ ਪੈਸੇ ਪੂਰੇ ਹੋਣੇ ਇਹਦੇ, ਤੇ ਜੇ ਇਹਦੇ ਵੱਛੀ ਦੇ ਗਈ ਤੇ ਮੰਨ ਲਓ ਏਡੀ ਗਾਂ ਦੀ ਵੱਛੀ 10-15,000 ਦੀ ਮਿਲਣੀ ਆ।
ਬਿਲਕੁਲ ਵੀਰੇ। ਹੂੰ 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 ਹੂੰ। ਬਾਕੀ ਆਜ਼ਾਦ ਮੇਰੀ ਗੱਲ ਸੁਣ, ਬਾਕੀ ਦੁੱਧ ਦਾ ਨਹੀਂ ਪਤਾ ਕਰਮ ਵਾਲੀ ਨੇ ਕਿੱਥੇ ਜਾ ਕੇ ਪੀਕ ਫੜਨਾ।
ਤੇ ਬਾਕੀ ਹੁਣ ਚਲੋ ਗਾੜੀ ਕਿਸਮਤ ਚ। ਹਾਂ ਬਸ ਇਹੀ ਗੱਲ। ਬਾਕੀ ਵੀਰ ਜੀ ਮੰਨ ਲਓ ਭਾਂਡੇ ਉਹ ਜੱਜਮੈਂਟ ਹੋ ਜਾਂਦੀ, ਭਾਂਡਾ ਵੇਖੋ ਹੁਣ ਤੋਂ ਕਿੰਨਾ ਬਣਾਈ ਖੜੀ ਜਿਹਨੇ ਨਾ।
ਲਓ ਜੀ, ਬੁਖਾਰਾ ਬਖੂਲਾ ਬਹੁਤ ਜ਼ਿਆਦਾ, ਠੀਕ ਆ ਜੀ। ਥੱਬਿਆਂ ਦੇ ਥੱਬੇ ਕਰਮ ਵਾਲੀ ਵਾਲੂਗੀ। 2-4 ਦਿਨਾਂ ਦੀ ਜੇਕਰ ਗੇਮ ਕੱਢ ਗਈ ਤੇ 2-4 ਦਿਨ ਕੱਢ ਗਈ ਤਾਂ
ਇਹ ਦੇਖੋ
ਵੇਖੋ ਜੀ,
ਥਾਣ ਵੇਖੋ ਹੱਥੀ ਮੁੱਠੀ ਵਾਲਾ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਸੋਹਣੀ ਸਪੇਸ, ਸੋਹਣਾ ਗੈਪ ਤੇ ਪੂਰਾ ਵੱਡਾ ਕੱਦ ਕਾਠ,
ਬਾਕੀ ਵੇਖੋ ਬਾਈ ਪੂਰਾ ਸੰਤਰਾ ਬਣਿਆ।
ਵੀਰ ਜੀ ਪੂਰਾ ਤਿੰਨਾਂ ਗਿੱਠਾਂ ਦਾ ਬਹਾਨਾ ਇਹਦਾ ਥਾਂ ਨੂੰ, ਇਧਰ ਦੇਖੋ।
ਠੀਕ ਆ ਜੀ। ਹਾਂ ਆ ਲਓ ਜੀ।
ਗਿੱਠ ਦੁਬਾਰਾ ਦਾ ਇਹੋ ਤੁਰਿਆ ਫਿਰਦਾ, ਵੇਖੋ।
ਹਾਂ ਨਹੀਂ ਚੰਗੀ ਆ ਬੈੜ।
ਆਹ
ਬਾਕੀ ਕੱਦ ਬੜਾ ਮਿੱਠਾ, ਠੀਕ ਆ ਜੀ। ਰੇਟ ਗੱਲਬਾਤ ਭਾਅ ਪੜਤੇ ਨਾਲ ਹੀ ਬੰਨੀ ਆ, ਪਹਿਲੀਆਂ ਦੇ ਵਿੱਚ ਹੀ ਉੱਡਣ ਵਾਲਾ ਮਾਲ ਹੁੰਦਾ, ਠੀਕ ਆ ਜੀ। ਜਾਇਜ਼ ਹੀ ਮੁੱਲ ਹੁੰਦੇ ਆ। ਤੇ ਇੱਧਰ ਇੱਕ ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਇੱਕ ਆਹ ਵੈੜ ਖੜੀ ਹੈ ਵੀਰ ਆਹ।
ਹਾਂਜੀ ਵੀਰ ਜੀ ਪਹਿਲਾ ਸੂਆ ਵੱਛੀ ਜੇ, ਜਰਸੀ ਆ, ਬੋਦੀ ਬਾਦੀ ਵੇਖੋ ਵੱਛੀ ਦੀ ਕਿੰਨੀ ਆ, ਇਧਰ ਦੇਖੋ।
ਲਓ ਜੀ, ਕਰੋ ਚੈੱਕ।
ਠੀਕ ਹੈ ਜੀ। ਇਹ ਪਹਿਲਾ ਸੂਆ ਪਲੂਣ ਬੱਚੀ
ਹਾਂਜੀ ਹਾਂਜੀ, ਬਾਕੀ ਵੀਰ ਜੀ ਅਗਰ ਠੰਡੀ ਧੀਰੀ ਬਹੁਤ, ਜੇ ਦੇਣਾ ਜੇ 15 ਤੋਂ 16 ਲੈ ਜੂਗੀ।
ਵੀ ਕੱਚੀ ਆ 15 16 ਕੁ ਦਿਨਾਂ ਦੀ।
ਹਾਂਜੀ, ਆ ਵੇਖੋ ਲਾਏ ਪਈ 2-2.5 ਕਿਲੋ ਆ ਗਈ ਥੱਲੇ ਉਹ ਦੇਖੋ। ਵੇਖੋ ਥਾਂ ਤੁਹਾਨੂੰ ਬਹੁਤ ਸਵਾਦੀ ਆ। ਵੇਖੋ ਬਾਕੀ ਮੇਨ ਗੱਲ ਠੰਡੀ ਧੀਰੀ।
ਹਾਂ, ਲਓ ਵੀ ਤੋ ਪਸ਼ੂ ਦੋਸਤੋ ਐਨੀਮਲ ਸਾਰੇ ਸੀਲ ਸਲਾਕ ਆ, ਠੀਕ ਆ ਜੀ।
ਵੇਖੋ ਪਹਿਲਣ ਵੱਛੀ ਆ। ਖੋਲ ਦੇ।
ਠੰਡੇ ਧੀਰੇ ਆ, ਹੱਥ ਹੁੱਥ ਫੇਰ ਕੇ ਵਿਖਾਉਣ ਦਾ ਉਹ ਇੱਕੋ ਇੱਕ ਮਕਸਦ ਹੁੰਦਾ ਕਿ ਕੋਈ ਗਰਮ ਸ਼ਰਦ ਨਹੀਂਗਾ, ਪਸ਼ੂ ਠੰਡੇ ਧੀਰੇ ਆ।
ਹਾਂਜੀ
ਤੇ ਪਹਿਲਾ ਸੂਆ ਪਲੂਣ ਵੈੜ ਬੋਦੀ ਵਾਲੀ ਆ, ਬਿਲਕੁਲ ਛੋਟਾ ਜਿਹਾ ਕੰਨ। ਵੱਛੀ ਬਹੁਤ ਪਿਆਰੀ ਹੈ, ਠੀਕ ਹੈ ਜੀ। ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ ਤੇ ਬਹੁਤ ਸੋਹਣੀ ਫੇਸ ਕੁਆਲਿਟੀ ਆ, ਰੰਗ ਬਿਲਕੁਲ ਬਲੈਕ ਹੈ, ਠੰਡੀ ਆ, ਬਿਲਕੁਲ ਨਰਮ ਸੁਭਾਅ ਦੀ, ਠੀਕ ਆ ਜੀ।
ਹਾਂਜੀ, ਆ ਵੇਖੋ ਵੀਰ ਜੀ, ਭਾਵੇਂ ਇੱਥੇ ਇਦਾਂ ਬਹਿ ਜਾਓ, ਇਧਰਲੀ ਸਾਈਡ ਇੱਧਰ ਦੇਖੋ।
ਆਹ ਦੇਖੋ ਸੀਲ ਸਾਊ,
ਬਾਕੀ ਥਾਂ ਤੁਹਾਨੂੰ ਬਹੁਤ ਸਾਫ ਲੱਗੇ ਦੇਖੋ।
ਦੇਖੋ ਚੁੱਕ ਗਈ ਨਾ ਪੂਛ।
ਹਾਂ ਸੀਲੀਆਂ ਵਾਲੇ ਪਸ਼ੂ ਦੀ ਨਿਸ਼ਾਨੀ ਆ ਸੀਲ ਸਲੱਗ।
ਹਾਂਜੀ,
ਬਾਕੀ
ਇਹ ਪੁੱਛ ਪੁੱਛ ਕੇ ਤੁਰਦੀ ਆ, ਆਕਾਸ਼ ਤੋਂ ਦੋ ਕਦਮ ਆ,
ਬਸ ਅਜੇ
ਪੁੱਛ ਪੁੱਛ ਕੇ ਦੇ।
ਦੋ ਕਦਮ ਅਗਾਂਹ ਨੂੰ ਚੱਲਦੀ ਪੁੱਛ ਪੁੱਛ ਕੇ।
ਕੱਲ ਦੀ ਆਈ ਹੈ ਨਾ ਤਾਂ ਕਰਕੇ ਆ।
ਹਾਂ
ਜੇ ਪੁੱਛ ਪੁੱਛ ਨਾ ਤੁਰੇ ਤੇ ਗੱਲ ਕੀ, ਫਿਰ ਸਵਾਦ ਨਹੀਂ ਆਉਂਦਾ ਪੱਠੇ ਪਾਉਣ ਦਾ ਵੀ ਸਾਹਮਣੇ ਡੰਗਰ
ਹਾਂ, ਦੋ ਹੈ, ਦੋ ਪੈਰ ਘੱਟ ਤੁਰਨਾ ਦਾ, ਤੁਰਨਾ ਮੜਕ ਦੇ ਨਾਲ
ਹਾਂਜੀ,
ਤੁਰਨਾ ਮੜਕ ਦੇ ਨਾਲ।
ਹੈ। ਚੱਲ ਠੀਕ ਆ। ਲਓ ਜੀ ਵੱਛੀ ਇਹ ਵੀ ਚੰਗੀ, ਠੀਕ ਆ ਜੀ। ਪਹਿਲਾ ਸੂਆ ਪਲੂਣ ਤੇ 10 15 12 15 12 15 ਦਿਨ ਹਜੇ ਕਰਦੀ ਫਿਰਦੀ ਹੈ, ਠੀਕ ਹੈ ਜੀ।
15 ਦਿਨਾਂ ਦੀ ਵੀਰ ਜੀ ਫੁੱਲ ਗਾਰੰਟੀ, 15 ਦਿਨਾਂ ਤੱਕ ਪੂਰੀ ਫੁੱਲ ਭਰ ਆਊਗੀ ਗਾਂ।
ਹਾਂ, ਬਣ ਜੂਗੀ ਥੱਲੇ 15 ਦਿਨਾਂ ਤੱਕ।
ਹਾਂਜੀ, ਬਾਕੀ ਵੀਰ ਜੀ ਜਿੱਦਾਂ ਤਿਆਰ ਹੋਈ ਉਦੋਂ ਤੇ ਵੱਛੀ ਵਿਕੂਗੀ 45,000 ਦੀ, ਕਿਉਂਕਿ ਜਰਸੀ ਦਾ ਪੱਖ ਬਹੁਤ ਜ਼ਿਆਦਾ ਇਹ 'ਚ, ਪਰ ਅੱਜ ਆਪਾਂ ਜਾਇਜ਼ ਹੀ ਦੇ ਦਾਂਗੇ ਵੀਰ।
ਬਿਲਕੁਲ ਜੀ, ਆ ਬਿਲਕੁਲ
ਨਾ ਆਪਾਂ ਅੱਜ 45 ਕਰਨਾ ਨਾ 42 ਕਰਨਾ, 40 ਚੋਂ 1000 ਛੱਡ ਦਾਂਗੇ 39 ਦੀ।
ਆ 39 ਦੀ ਹੈਂ, ਹਿੱਸੇ
ਠੀਕ ਆ, ਹਜ਼ਾਰ ਛੱਡ ਦੇ,
ਹਿੱਸੇ ਪਾ ਦਈਏ, ਹਜ਼ਾਰ ਹੋਰ ਛੱਡ ਦਿੰਦੇ ਆ,
ਹਿੱਸੇ ਪਾਓਗੇ ਹੈ
38,000 ਦੀ ਦੇ ਦਾਂਗੇ ਵੀਰ ਜੀ।
38,000 ਦੇ ਦਿੰਦੇ।
38 ਦੀ
ਹਾਂਜੀ,
ਪਰ ਇਹਨੇ ਭਾਅ ਮਿਲਣੇ ਨਹੀਂ ਜੀ।
ਹੈ।
ਇਹ ਮਿਲੇ ਕਿੱਥੋਂ?
ਕਮਾਲਪੁਰ,
ਕਮਾਲਪੁਰੋਂ,
ਕਮਾਲਪੁਰ। ਆਉਣਾ ਕਿੱਥੇ ਪਊਗਾ?
ਕਮਾਲਪੁਰ
ਪਿੰਡ ਕਮਾਲਪੁਰ। ਛੋਟਾ ਜਿਹਾ ਪਿੰਡ, ਛੋਟਾ ਜਿਹਾ ਅੱਡਾ
ਕਮਾਲਪੁਰ
ਆ
ਤੇ ਪਿੰਡ ਕਮਾਲਪੁਰ
ਛੋਟੇ ਜਿਹੇ ਮੁੱਲ,
ਪਿੰਡ ਕਮਾਲਪੁਰ।
ਤੇ ਮਿੱਠੇ ਮਿੱਠੇ ਰੇਟ ਆ।
ਲੈ ਵੀ ਕਰੋ ਗੱਲ, ਆਪਾਂ ਕਿਆ ਆਪਾਂ ਕੁਝ ਕਰਾਂਗੇ?
ਬਾਕੀ ਆਪਣੇ ਹਰ ਵਾਰੀ ਭਾਅ ਜਾਇਜ਼ ਹੁੰਦੇ ਆ। ਇਹਨੂੰ ਲੈ ਆਓਗੇ ਥਾਪੀ ਨਾਲ ਬਾਬੇ ਜਣੀ ਇਹਦੀ ਹੁਣ।
ਹੁਣ ਦੱਸ
ਜ਼ਿਆਦਾ ਨਾ ਕੰਮ ਕਰਦੇ ਹਿਸਾਬ ਨਾਲ ਹੀ ਕਰੀ।
ਦੱਸ, ਚੇਤਾ ਹੀ ਭੁੱਲ ਗਿਆ ਰੇਟ ਦਾ, ਦੱਸ ਕੀ ਕਰਨਾ ਹੀ ਹੁਣ ਹੈ
38 ਪਾਇਆ ਸੀ,
35 ਦੀ।
37 ਦੀ।
ਚੱਲ ਠੀਕ ਦੇ ਦਾਂਗੇ,
ਚਲੋ ਵੀ
ਬਈ ਝੋੜ
ਜਦੋਂ ਦੇ ਦਾਂਗੇ
ਹੁਣ ਇਹ ਤੋਂ ਛੋੜ ਹੀ ਹੋਣੀ ਜੇ।
ਛੋੜ ਚ ਭਾਣੀ ਜਿਹੀ ਖਿੱਚ ਨਾ ਕਰਿਓ ਜਿਆਦੀ।
ਆ ਛੋਟ ਹੀ ਹੋਊਗੀ।
ਉਹ ਵੀ ਅੱਜ ਦਾ ਮੁੱਲ ਜੇ ਆਪਣੇ ਤੋਂ ਵੇਚੀ ਠੀਕ ਨਹੀਂ, ਫਿਰ ਤਿਆਰ ਕਰਕੇ ਆਪਾਂ
ਅੱਛਾ ਅੱਛਾ,
ਜ਼ਿਆਦਾ ਸੁੱਟਤਾ।
ਤਿਆਰ ਕਰਕੇ 45 ਦੀ ਵੇਚਾਂਗੇ, ਤੁਹਾਡੀ ਵੀਡੀਓ ਦੀ ਵੇਚਾਂਗੇ।
ਲਓ ਵੀ,
ਬਾਕੀ ਤੁਹਾਨੂੰ ਪਤਾ ਆਪਣੇ ਹਰ ਵਾਰੀ ਭਾਅ ਮਿੱਠੇ ਹੁੰਦੇ ਆਪਣੇ ਨਾਰਮਲ ਹੀ ਆ।
ਲਓ ਵੀ 37,000 ਦੀ ਆ ਵੈੜ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ।
ਹਾਂਜੀ,
37,000 ਦੀ ਕਮਾਲਪੁਰੋਂ, ਕਮਾਲਪੁਰੋਂ ਮਿਲੂਗੀ ਹੈ, ਆਉਣਾ ਪਊਗਾ।
ਬਾਕੀ ਮਿਲਣੀ ਨਹੀਂ ਜੇ, ਮਿਲਣੀ ਕਿੱਥੋਂ ਆ? ਕਮਾਲਪੁਰੋਂ। ਆਉਣਾ ਪੈਣਾ, ਆਉਣਾ ਪਊਗਾ, ਦਵਾਂਗੇ ਜ਼ਰੂਰ।
ਲਓ ਵੀ ਇਹ ਦੋਸਤੋ ਨਗ ਨੇ ਆਜ਼ਾਦ ਵੀਰ ਹੋਣਾ ਦੇ ਕੋਲ ਟੋਟਲ 3 ਤੇ 2 ਗੱਭਣ ਵੈੜਾਂ ਜਿਹੜੀਆਂ ਤੁਹਾਨੂੰ ਆਪਾਂ ਟੁੱਕੀਆਂ ਦਿਖਾਈਆਂ ਨੇ, ਠੀਕ ਆ।
ਸੇਵਾ।
ਆਜ਼ਾਦ ਵੀਰੇ ਇਹ ਅੱਜ ਆਪਣੇ ਕੋਲ ਐਨੀਮਲ ਨੇ ਟੋਟਲ 3, ਤੇ ਨੰਬਰ ਆਪਦੇ ਕਰ ਦਈਏ ਸਾਂਝੇ,
ਹਾਂਜੀ ਹਾਂਜੀ, ਤਿੰਨੇ ਵੀਰ ਜੀ। ਨੰਬਰ ਵੀਰ ਜੀ 9779914251।
ਠੀਕ। ਲਓ ਵੀ ਇਹ ਨੰਬਰ ਆ ਦੋਸਤੋ ਸਕਰੀਨ ਤੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਪਸ਼ੂ ਤਕਰੀਬਨ ਕੋਈ 2-4 ਨਗ ਜਿਹੜੇ ਆ ਆਏ ਗਏ ਰਹਿੰਦੇ ਆ, ਬਾਕੀ ਪਸ਼ੂ ਚੰਗੇ ਹੁੰਦੇ ਆ, ਰੇਟ ਪੜਤਾ ਬਾਕੀ ਪਤਾ ਲੱਗ ਹੀ ਗਿਆ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਬਿਲਕੁਲ ਜਾਇਜ਼ ਵਾਜਬ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।